ਜੋ ਪੈਰਾ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਬੰਦਾ ਸੱਚਾ ਮਨ ਲੈ ਕੇ ਜਾਂਦਾ ਨਾ ਬੰਦਾ ਇਹ ਸੋਚ ਕੇ ਜਾਂਦਾ ਕਿ ਮੈਂ ਆਪਣੇ ਗੁਰੂ ਦੇ ਨਾਲ ਬਹਿ ਕੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਕਰਨੀਆਂ ਮੈਂ ਆਪਣੇ ਮਾਲਕ ਨੂੰ ਯਾਦ ਕਰਨਾ ਹੈ ਉਹਨੂੰ ਆਪਣਾ ਦੁੱਖੜਾ ਸੁਣਾਣਾ ਹੈ ਇੰਨੀ ਪਵਿੱਤਰ ਧਰਤੀ ਹੈ ਇੰਨੀ ਪੋਜ਼ਿਟਿਵਿਟੀ ਹੈ ਇੱਥੇ ਕਿ ਬੰਦਾ ਆਂਦੇ ਦੁੱਖ ਭੁੱਲ ਜਾਂਦਾ ਆਪਣੇ ਬਾਬਾ ਦੀਪ ਸਿੰਘ ਜੀ ਮਹਾਰਾਜ ਇਹਦਾ ਪ੍ਰਤੱਖੀ ਰੂਪ ਜਿੱਥੇ ਨਿਵਾਸ ਹੈ ਸੱਚੀ ਨੀਅਤ ਦੇ ਨਾਲ ਜਾਓਗੇ ਕਦੇ ਖਾਲੀ ਹੱਥ ਵਾਪਸ ਨਹੀਂ ਆਓਗੇ ਕੰਦੇ ਠੰਡ ਬੜੀ ਹੋ ਗਈ ਐ ਧੁੰਦ ਬਹੁਤ ਜ਼ਿਆਦਾ ਪੈ ਰਹੀ ਐ ਪਰ ਜਿੰਨੂ ਬਾਬਾ ਦੀਪ ਸਿੰਘ ਦੇ ਪਿਆਰ ਦਾ ਨਿਗ ਮਿਲ ਜਾਂਦਾ ਨਾ ਉਹਨੂੰ ਫੇਰੇ ਚੀਜ਼ਾਂ ਦਾ ਫਰਕ ਨਹੀਂ ਪੈਂਦਾ ਉਹਦੇ ਅੰਦਰ ਤੇ ਸਗੋਂ ਤਾੰਗ ਹੁੰਦੀ ਐ ਕਿ ਕਦੋਂ ਚੁਪਾਰੇ ਦੇ ਜਾਈਏ ਕਦੋਂ ਬਾਬਾ ਦੀ ਸੀਨਾ ਬੈ ਕੇ ਆਪਣੇ ਮੰਨ ਦੀਆਂ ਗੱਲਾਂ ਕਰੀ ਆਪਣੇ ਦਿਲ ਦਾ ਹਾਲ ਸੁਣਾਈਏ ਬਾਬਾ ਜੀ ਨੂੰ ਇਹ ਪਿਆਰ ਹੈਗਾ ਜਿਹੜਾ ਖਿੱਚ ਕੇ ਲੈ ਕੇ ਆਉਂਦਾ ਜੀ ਉਹਨਾਂ ਸੰਗਤਾਂ ਦੇ ਨਸੀਬ ਹੀ ਅੱਡੇ ਉੱਚੇ ਐ ਜਿਹੜੇ ਇਸ ਦਰਬਾਰ 'ਚ ਆ ਕੇ ਚੁਪਾਰੇ ਦੀ ਹਾਜ਼ਰੀ ਭਰਦੇ ਐ ਕਿਉਂਕਿ ਬਾਬਾ ਦੀਪ ਸਿੰਘ ਦੇ ਬੜੇ ਪਿਆਰੇ ਜੀ ਬਿਨਾ ਹੁਕਮ ਤੋਂ ਤੇ ਕੋਈ ਨਹੀਂ ਆ ਸਕਦਾ ਇੱਕ ਗਲੀ ਛੱਡ ਕੇ ਵੀ ਜਿਹੜਾ ਰਹਿੰਦਾ ਨਾ ਜੋਂ ਨੂੰ ਹੁਕਮ ਲਿਗਾ ਤੇ ਉਹ ਨਹੀਂ ਆ ਸਕਦਾ ਤੇ ਤੁਸੀਂ ਯਕੀਨ ਮੰਨੋਗੇ ਕਿ ਸੰਗਤਾਂ ਮਹਾਰਾਸ਼ਟਰ ਬੰਬੇ ਸਾਊਥ ਤੋਂ ਐਡੀ ਦੂਰੋਂ ਦੂਰੋਂ ਆਈਆਂ ਆ ਬਾਬਾ ਦੀਪ ਸਿੰਘ ਦੇ ਪਿਆਰ ਦੀਆਂ ਸ਼ਕਤੀਆਂ ਜਿਹੜੀਆਂ ਸਭ ਨੂੰ ਖਿੱਚ ਕੇ ਲੈ ਜਾਂਦੀਆਂ ਤੇ ਜਦੋਂ ਕਿਸੇ ਨੂੰ ਪੁੱਛੀਦਾ ਨਾ ਤੇ ਆਪਣੇ ਆਪ ਹੀ ਉਹਦੀ ਅੱਖਾਂ 'ਚ ਹੰਝੂ ਆ ਹੀ ਜਾਂਦੇ ਆ ਉਹ ਤਾਂ ਸਿੱਧਾ ਹੀ ਕਹਿ ਦਿੰਦੇ ਆ ਕਿ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਆਪਾਂ ਆ ਜੀਦਾ ਨਾ ਫਿਰ ਨਹੀਂ ਜੇ ਸਾਨੂੰ ਡਰ ਲੱਗਦਾ ਫਿਰ ਸਾਡਾ ਮਨ ਘਬਰਾਂਦਾ ਹੀ ਨਹੀਂ ਬਿਲਕੁਲ ਵੀ ਸਾਨੂੰ ਇੱਦਾਂ ਲੱਗ ਜਾਂਦਾ ਆਪਾਂ ਆਪਣੇ ਪਿਤਾ ਦੀ ਗੋਦ 'ਚ ਆ ਗਏ ਆ ਤੇ ਸਾਰੇ ਸੁੱਖ ਸਾਰੇ ਖਜ਼ਾਨੇ ਇੱਥੇ ਹੀ ਐ ਘਰ ਵਾਪਸ ਜਾਣ ਦਾ ਦਿਲ ਹੀ ਨਹੀਂ ਕਰਦਾ ਇਹ ਤੇ ਆਪਣੇ ਤੇ ਵੀ ਬੀਤੀ ਗੱਲ ਆ ਜਦੋਂ ਆਪਾਂ ਵੀ ਸ਼ੀਦਾ ਸਾਹਿਬ ਜੱਲ ਜੀ ਦਾ ਨਾ ਘਰ ਨਹੀਂ ਜਾਣ ਦਾ ਮਨ ਕਰਦਾ ਫਿਰ ਕੁਝ ਨਹੀਂ ਆਉਂਦਾ ਕੋਈ ਮੂਮਾਇਆ ਨਹੀਂ ਯਾਦ ਰੰਦੀ ਇੱਥੇ ਬੈਠੀ ਦਾ ਬਾਬਾ ਅਦੀ ਸਿੰਘ ਜੀ ਪ੍ਰਤੱਖ ਰੂਪ ਤੇ ਦਰਸ਼ਨ ਹੁੰਦੇ ਜੀ ਮੈਂ ਇਹ ਕੰਨਾ ਜੇ ਤੁਹਾਡੇ ਸਿਰ ਤੇ ਵੀ ਐਸੇ ਹਾਲਾਤ ਆ ਨਾ ਤੁਹਾਨੂੰ ਡਰ ਲੱਗੀ ਜਾਂਦਾ ਪਿਆ ਅੱਗੇ ਦਾ ਸਵਾਬ ਬਹੁਤ ਹੀ ਜ਼ਿਆਦਾ ਖਰਾਬ ਆਇਆ ਮੇਰੇ ਤੇ ਮੇਰੇ ਕੰਮ ਨਹੀਂ ਬਣਨਦੇ ਮੇਰਾ ਤਾਂ ਕੁਝ ਵੀ ਨਹੀਂ ਹੋਉਂਦਿਆ ਐਦਾ ਦੀਆਂ ਨੈਗੇਟਿਵਿਟੀ ਵਾਲੀਆਂ ਗੱਲਾਂ ਤੁਹਾਡੇ ਦਿਮਾਗ 'ਚ ਜੇ ਬੈਠ ਚੁੱਕੀਆਂ ਨਾ ਤੁਹਾਨੂੰ ਸਵੇਰੇ ਰਾਤੀ ਜਦੋਂ ਵੀ ਉੱਠਦੇ ਹੋ ਬਸ ਜਦੋਂ ਬਹਿ ਜਾਂਦੇ ਹੋ ਟੈਨਸ਼ਨ ਹੀ ਘੇਰ ਲੈਂਦੀਆਂ ਇੰਨਾ ਚੀਜ਼ਾਂ ਦਾ ਲਾਇਕ ਕਿਤੇ ਨਹੀਂ ਹੈਗਾ ਸਿਰਫ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਆ ਜਾਓ ਸੱਚੇ ਮਨ ਨਾਲ ਆ ਕੇ ਅਰਦਾਸ ਕਰ ਦੋ ਹਾਜ਼ਰੀ ਭਰ ਦੋ ਦੋਵੇਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਨੂੰ ਕਹਿ ਦੋ ਬਾਬਾ ਜੀ ਮੈਂ ਕਿਸੇ ਹੋਰ ਕੋ ਨਹੀਂ ਜਾਣਾ ਜੇ ਤੁਸੀਂ ਉਹ ਠੀਕ ਕਰਨਾ ਮੈਨੂੰ ਮੇਰੀ ਜ਼ਿੰਦਗੀ ਤੁਸੀਂ ਠੀਕ ਕਰਨੀ ਮੈਂ ਤੁਹਾਡੇ ਕੋ ਹੀ ਲੈਣਾ ਜੋ ਲੈਣਾ ਤੇ ਫਿਰ ਦੇਖਣਾ ਬਾਬਾ ਦੀਸੀ ਨੇ ਐਸੇ ਚਮਤਕਾਰ ਕਰਨੇ ਤੁਹਾਡੀ ਜ਼ਿੰਦਗੀ 'ਚ ਜਦੋਂ ਵਿਸ਼ਵਾਸ ਸੱਚਾ ਲੈ ਕੇ ਜਾਂਦਾ ਨਾ ਇਨਸਾਨ ਕਿ ਮੇਰਾ ਗੁਰੂ ਸਭ ਕੁਝ ਕਰ ਸਕਦਾ ਕੋਈ ਚੀਜ਼ ਨਾ ਮੁੰਗਿੰਨੀ ਤੇ ਫਿਰ ਯਕੀਨ ਮੰਨਿਓ ਉਹ ਤਾਂ ਬਹੁਤ ਕੁਝ ਕਰਕੇ ਦਿਖਾਂਦਾ ਜੇ ਸਾਰੀ ਦੁਨੀਆ ਜਿਹਨੂੰ ਨਾ ਕਹਿ ਦਿੰਦੀ ਕਿ ਹੁਣ ਨਹੀਂ ਐ ਜਿੱਜਾਂ ਹੋ ਸਕਦੀਆਂ ਪਰ ਜੇ ਤੁਹਾਡਾ ਵਿਸ਼ਵਾਸ ਆਪਣੇ ਮਾਲਕ ਤੇ ਪੱਕਾ ਨਾ ਕਿ ਕੋਈ ਗੱਲ ਨਹੀਂ ਦੁਨੀਆ ਕਹੀ ਜਾਵੇ ਨਹੀਂ ਹੋ ਸਕਦਾ ਮੇਰਾ ਮਾਲਕ ਬੈਠਾ ਕੋਈ ਅਜਿਹੀ ਚੀਜ਼ ਹੈਗੀ ਨਹੀਂ ਜਿਹੜਾ ਉਹ ਨਹੀਂ ਕਰ ਸਕਦਾ ਮਾਲਕ ਸਭ ਕੁਝ ਕਰਕੇ ਦਿਖਾਉਂਦਾ ਜੇ ਫਿਰ ਕੋਈ ਨਾ ਮੁਮਕਿਨ ਕੋਈ ਐ ਚੀਜ਼ਾਂ ਨਹੀਂ ਹੈ ਕਿ ਮੇਰੀ ਕਿਸਮਤ ਜਣੀ ਲਿਖਿਆ ਐਦਾਂ ਨਹੀਂ ਹੋ ਸਕਦਾ ਉਦਾਂ ਨਹੀਂ ਹੋ ਸਕਦਾ ਗੁਰੂ ਬੈਠਾ ਤੁਹਾਡਾ ਗੁਰੂ ਪੂਰਾ ਸਮਰੱਥ ਹੈ ਗੁਰੂ ਸਭ ਕੁਝ ਕਰਕੇ ਦਿਖਾਏਗਾ ਤੁਹਾਡੇ ਲਈ ਤੁਹਾਨੂੰ ਕਿਸੇ ਅੱਗੇ ਝੁੱਕਣ ਦੀ ਨਹੀਂ ਦੇ ਨਾਲ ਨੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਵਿਸ਼ਵਾਸ ਇੱਕ ਵਾਰੀ ਰੱਖ ਲਿਆ ਤੇ ਸਮਝੋ ਫਿਰ ਜ਼ਿੰਦਗੀ ਤੁਹਾਡੀ ਸਵਰ ਨਹੀਂ ਹੈ ਤੁਹਾਨੂੰ ਕੋਈ ਮਾੜਾ ਨਹੀਂ ਕਰ ਸਕਦਾ ਫਿਰ ਚਾਹ ਕੇ ਵੀ ਨਹੀਂ ਜੇ ਕਰ ਸਕਦਾ ਬਾਬਾ ਦੀਪ ਸਿੰਘ ਮਹਾਰਾਜ ਰਾਖੀ ਕਰਨ ਲਈ ਆ ਜਾਂਦੇ ਆਪਣੇ ਆਪ ਹੀ ਅੱਖਾਂ ਬੰਦ ਕਰਕੇ ਯਾਦ ਕਰੋਗੇ ਪੁਕਾਰੋਗੇ ਸੱਚੇ ਦਿਲੋਂ ਬਾਬਾ ਜੀ ਉੱਥੇ ਹੀ ਹਾਜ਼ਰ ਹੈ ਬੜੇ ਸੁੱਖ ਮਿਲਦੇ ਬਾਬਾ ਦੀਪ ਸਿੰਘ ਦੇ ਦਰਬਾਰ ਤੋਂ ਜੇ ਤੁਹਾਨੂੰ ਵੀ ਸੱਚਾ ਭਰੋਸਾ ਬਾਬਾ ਦੀਪ ਸਿੰਘ ਜੀ ਤੇ ਇੱਕ ਵਾਰ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਰਦਾਸ ਕਰੋ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਕਿ ਬਾਬਾ ਜੀ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਣਾ ਸੁੱਖ ਲੈ ਕੇ ਆਣਾ ਕਦੇ ਵੀ ਕਿਸੇ ਦੀ ਵੀ ਜ਼ਿੰਦਗੀ 'ਚ ਕਿਸੇ ਦੀ ਵੀ ਜ਼ਿੰਦਗੀ 'ਚ ਕੋਈ ਦੁੱਖ ਨਾ ਰਵੇ ਕੋਈ ਪਰੇਸ਼ਾਨੀ ਨਾ ਆਵੇ ਕੋਈ ਮੁਸ਼ਕਿਲਾਂ ਨਾ ਐਸੀ ਆ ਜਾਣ ਕਿ ਅਗਲਾ ਅੰਦਰੋਂ ਹੀ ਟੁੱਟ ਜਾਵੇ ਬਾਬਾ ਦੀਪ ਸਿੰਘ ਜੀ ਸਭ ਦੇ ਅੰਗ ਸੰਗ ਸਹਾਈ ਹੋ ਕੇ ਸਭ ਦੀ ਰਾਖੀ ਕਰਨਾ ਹਰ ਵੇਲੇ ਸਭ ਦੇ ਘਰ ਇੱਜ਼ਤ ਦੀ ਰੋਟੀ ਹੋਵੇ ਕਿਸੇ ਨੂੰ ਕਿਸੇ ਤੋਂ ਵੀ ਮੰਗਣ ਦੀ ਲੋੜ ਨਾ ਪਵੇ ਤੁਸੀਂ ਸਭ ਦੇ ਘਰ ਖਜ਼ਾਨੇ ਭਰਦੋ ਬਾਬਾਈ ਬੜਾ ਭਰੋਸਾ ਤੁਹਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ